ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀ, ਬੜਾ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਅੱਜ ਪਹਿਲੀ ਪੋਹ ਦਾ ਦਿਹਾੜਾ ਹੈ। ਅਕਾਲ ਪੁਰਖ ਨੂੰ ਤੇ ਅਕਾਲ ਪੁਰਖ ਦੇ ਭਗਤਾਂ ਨੂੰ ਕੋਟਨ ਕੋਟ ਵਧਾਈਆਂ ਕਿ ਜੋ ਇਹ ਪੋਹ ਦਾ ਮਹੀਨਾ ਹੈ, ਇਹ ਉਹ ਸੇਧ ਦਿੰਦਾ ਹੈ ਜਿਹੜੀ 994 ਚੌਂਕੜੀ ਯੁੱਗ ਉਡੀਕਾਂ ਹੁੰਦੀਆਂ ਰਹੀਆਂ ਕਿ ਪੋਹ ਦੇ ਮਹੀਨੇ ਵਿੱਚ 26 ਪੋਹ ਨੂੰ ਹਜ਼ੂਰ ਸ਼ਹਿਨਸ਼ਾਹ ਨੇ ਆਪਣਾ ਪ੍ਰਗਟਾਵਾ ਕੀਤਾ, ਜੋ ਸੱਤ ਰੰਗ ਨਿਸ਼ਾਨ ਸਾਹਿਬ ਘਰ ਘਰ ਵਿੱਚ ਵਿਹਾਰ ਦੇ ਸਮੇਂ ਝੁਲਾਇਆ ਜਾਂਦਾ ਹੈ। ਘਰ ਵਾਲਾ ਸੁੱਚੇ ਹੱਥਾਂ ਨਾਲ ਫੜ ਕੇ ਦਰਵਾਜ਼ੇ ਵਿੱਚ ਖਲੋਂਦਾ ਹੈ। ਉਹ ਵੀ ਮਾਣ ਪੋਹ ਦੇ ਮਹੀਨੇ ਵਿੱਚ ਹੀ ਮਿਲਿਆ ਕਿ ਸੱਤ ਰੰਗ ਨਿਸ਼ਾਨ ਸਾਹਿਬ ਨੂੰ ਸਤਯੁਗ ਦੀ ਮਰਯਾਦਾ ਕਾਇਮ ਕਰਨ ਵਾਸਤੇ ਉਹ ਮਾਣ ਦਿੱਤਾ। ਉਹ ਵੀ ਕਿਹੜਾ ਸਮਾਂ ਸੀ? ਪੋਹ ਦਾ ਮਹੀਨਾ, 13 ਪੋਹ ਨੂੰ ਹੁਕਮ ਦੇ ਦਿੱਤਾ ਅਕਾਲ ਪੁਰਖ ਨੇ ਇਸ ਹਰ ਭਗਤ ਦਵਾਰ ਜੇਠੂਵਾਲ ਕਿ ਇੱਕ ਸੋਟੀ ਤੇ ਨਿਸ਼ਾਨ ਸਾਹਿਬ ਨਾਲ ਲੈ ਕੇ ਚੱਲਣਾ। ਉਸ ਤੋਂ ਪਹਿਲਾਂ ਮੈਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਗੱਲ ਚੱਲ ਰਹੀ ਸੀ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਕਈਆਂ ਦੇ ਮਨ ਵਿੱਚ ਇਹ ਗੱਲ ਆਉਂਦੀ ਹੈ ਕਿ ਅਸੀਂ ਤੇ ਹਜ਼ੂਰ ਸ਼ਹਿਨਸ਼ਾਹ ਦਾ ਸਤ ਸਰੂਪ ਨਾਲ ਲੈ ਕੇ ਚੱਲਦੇ ਹਾਂ। ਇਸ ਗੱਲ ਤੋਂ ਉੱਪਰ ਉੱਠ ਕੇ ਗੱਲ ਕਰਨੀ ਪੈਣੀ ਹੈ ਕਿ ਗੁਰੂ ਅਵਤਾਰ ਪੀਰ ਪੈਗੰਬਰ ਕੀ ਕਹਿੰਦੇ, ਜਿਸ ਵੇਲੇ ਵੀਰ ਗੁਲਜ਼ਾਰ ਦਾ ਜਨਮ ਹੋਇਆ ਤੇ ਸੰਗਤਾਂ ਨੇ ਆ ਕੇ ਵਧਾਈਆਂ ਦਿੱਤੀਆਂ, ਫੱਗਣ ਦੇ ਮਹੀਨੇ ਦੀ ਸੰਗਰਾਂਦ ਸੀ।
ਉਹ ਫੱਗਣ ਦਾ ਪਹਿਲਾ ਪ੍ਰਵਿਸ਼ਟਾ ਕਹਿੰਦਾ ਹੈ, ਕੁਛ ਧਿਆਨ ਦਿਓ ਕਿ ਤੁਸੀਂ ਕੀ ਮੰਗਦੇ ਹੋ? ਖਾਣ ਵਾਸਤੇ ਮੰਗਦੇ ਹੋ? ਵਧਾਈਆਂ, ਲੱਡੂ, ਪੇੜੇ ਖਾਣ ਵਾਸਤੇ ਮੰਗਦੇ ਹੋ ਨਾ? ਪਰ ਇਹਦੇ ਕੋਲ ਜਿਹੜੀ ਚੀਜ਼ ਮੰਗਣ ਵਾਲੀ ਹੈ, ਉਹ ਮੰਗ ਲਓ। ਉਹ ਪਹਿਲਾ ਦਿਹਾੜਾ ਫੱਗਣ ਦਾ ਕੀ ਕਹਿੰਦਾ ਹੈ? ਫਲਗੁਣ ਕਹੇ ਮੰਗਤਿਓ, ਮੰਗ ਲਓ ਆਪਣਾ ਦਾਨ, ਦਾਤਾ ਦਾਨੀ ਝੋਲੀ ਪਾਈਆ। ਇਹ ਬੇਪਰਵਾਹ ਹੈ, ਜੋ ਮੰਗੋਗੇ ਉਹ ਮਿਲ ਜੇਗਾ। ਇਹ ਤੇ ਖਾਣ ਵਾਲੀਆਂ ਚੀਜ਼ਾਂ ਤੇ ਇੱਕ ਨਿੱਕੀ ਨਿੱਕੀ ਗੱਲ ਹੈ। ਫਲਗੁਣ ਕਹੇ ਮੰਗਤਿਓ, ਮੰਗ ਲਓ ਆਪਣਾ ਦਾਨ, ਦਾਤਾ ਦਾਨੀ ਝੋਲੀ ਪਾਈਆ, ਇਸ ਤੋਂ ਪਰੇ ਹੋਰ ਨਹੀਂ ਭਗਵਾਨ। ਭਾਗਾਂ ਵਾਲਿਓ ਭਾਗ ਨਾ ਕੋਇ ਜਣਾਈਆ, ਇਸ ਤੋਂ ਉੱਪਰ ਨਹੀਂ ਕੋਈ ਕਾਨ। ਇਹ ਉਹ ਦਿਹਾੜਾ ਦੱਸ ਰਿਹਾ ਹੈ, ਜਿੱਦਾਂ ਵੀਰ ਨੇ ਦੱਸਿਆ ਕਿ 10 ਪੋਹ ਦੀ ਗੱਲ ਚੱਲਦੀ ਸੀ, ਉਹ ਪੋਹ ਕਹਿ ਰਿਹਾ ਹੈ, ਇਹ ਫਲਗੁਣ ਕਹਿ ਰਿਹਾ ਹੈ। ਇਸ ਤੋਂ ਉੱਪਰ ਨਹੀਂ ਕੋਈ ਕਾਨ, ਗੋਪੀ ਕਾਨ ਇਸੇ ਦੀ ਸੇਵ ਕਮਾਈਆ, ਇਸ ਤੋਂ ਵੱਡਾ ਨਹੀਂ ਰਾਮ। ਸੀਤਾ ਰਾਮ ਬਣ ਖੰਡ ਦੇਣ ਦੁਹਾਈਆ, ਇਸ ਤੋਂ ਪਰੇ ਨਹੀਂ ਇਮਾਮ। ਇਸ ਤੋਂ ਪਰੇ ਨਹੀਂ ਇਮਾਮ, ਈਸਾ ਮੂਸਾ ਮੁਹੰਮਦ ਸੀਸ ਨਿਵਾਈਆ, ਇਸ ਤੋਂ ਦੂਰ ਨਹੀਂ ਕੋਈ ਨਿਰਗੁਣ ਨਿਰਵੈਰ ਨਿਰੰਕਾਰ ਸੱਚ ਨਿਸ਼ਾਨ। ਜਿਹਦੀ ਗੱਲ ਕਰਦੇ ਕਿ ਉਹ ਨਿਰਗੁਣ ਸੀ। ਕੀ ਕਿਹਾ ਉਸਨੇ ਪਹਿਲੀ ਫੱਗਣ ਨੇ? ਇਸ ਤੋਂ ਦੂਰ ਨਹੀਂ ਕੋਈ ਨਿਰਗੁਣ ਨਿਰਵੈਰ ਨਿਰੰਕਾਰ ਸੱਚ ਨਿਸ਼ਾਨ, ਉਹ ਨਾਨਕ ਗੋਬਿੰਦ ਗਏ ਸਮਝਾਈਆ। ਉਹਨਾਂ ਕਿਹਾ ਸੀ ਨਾ ਕਿ ਨਿਰਗੁਣ ਆਵੇਗਾ, ਉਹ ਫਲਗੁਣ ਕਹਿੰਦਾ ਇਸ ਤੋਂ ਪਰੇ ਹੋਰ ਕੁੱਖ ਨਹੀਂ। ਇਹੀ ਗੱਲ ਅਰਜਨ ਨੂੰ ਕ੍ਰਿਸ਼ਨ ਭਗਵਾਨ ਨੇ ਕਹੀ ਸੀ ਕਿ ਜਿਸ ਵੇਲੇ ਮੈਂ ਹਰ ਭਗਤ ਦਵਾਰ ਵਿੱਚ ਗਿਆ, ਸਾਰੇ ਗੁਰੂ ਅਵਤਾਰ ਵੀ ਆਉਣਗੇ, ਮੈਂ ਉੱਠ ਕੇ ਆਵਾਜ਼ ਦੇ ਦੇਵਾਂਗਾ, ਉਹ ਨਿਰਗੁਣ ਰੂਪ ਸ੍ਰੀ ਭਗਵਾਨ, ਤੱਕ ਲੋ ਸਾਖਿਆਤ। ਇਹ ਤੇ ਪਹਿਲਾਂ ਗੱਲਾਂ ਹੁੰਦੀਆਂ ਰਹੀਆਂ, ਜਿਹਦੀਆਂ ਉਡੀਕਾਂ 994 ਚੌਂਕੜੀ ਯੁੱਗ ਤੱਕ ਇਹ ਕੰਮ ਚੱਲਦਾ ਰਿਹਾ। ਇਹ ਤੇ ਪ੍ਰਮਾਤਮਾ ਨੇ ਆਣ ਕੇ ਪਹਿਲੀਆਂ ਯਾਦਾਂ ਖਤਮ ਕਰ ਦਿੱਤੀਆਂ ਕਿ ਹੁਣ ਮੈਂ ਆ ਗਿਆ। ਹੁਣ ਅਗਲਾ ਸਮਾਂ ਫੇਰ ਚੱਲੇਗਾ। ਤਾਂ ਕਿਹਾ ਸੀ, ਹੁਣ ਮੈਂ ਕਰਮਾਂ ਦਾ ਵੇਖਣਾ ਘੋਲ ਤੇ ਕਰਮਾਂ ਦੀ ਦੇਣੀ ਸਜ਼ਾਈ ਆ। ਜੋ ਆਪਾਂ ਕਰਾਂਗੇ, ਜੇ ਭਗਵਾਨ ਮੰਨ ਲਿਆ ਤੇ ਉਹ ਆਪਣੇ ਬਣਾ ਕੇ ਸਾਨੂੰ ਰੱਖੇਗਾ, ਨਹੀਂ ਤੇ ਡਾਵਾਂ ਡੋਲ ਹੋ ਜਾਵਾਂਗੇ।
ਇਹੀ ਮੰਗ ਮੰਗਣੀ ਹੈ ਕਿ ਪ੍ਰਮਾਤਮਾ, ਸਾਡਾ ਵਿਸ਼ਵਾਸ ਬਣਿਆ ਰਵੇ ਤੇਰੇ ਚਰਨਾਂ ਤੇ, ਕਿ ਇਹ ਸਮਾਂ, ਇੱਕ ਲਿਖਤ ਆਉਂਦੀ ਹੈ ਕਿ ਬ੍ਰਾਹਮਣ ਦਾ ਵਿਸ਼ਵਾਸ ਟੁੱਟ ਗਿਆ ਸੀ, ਜਿਸ ਦਾ ਨਾਮ ਹੁਣ ਮਾਸਟਰ ਤਾਰਾ ਸਿੰਘ ਚੰਬਲ ਕਰਕੇ ਆਇਆ ਸੀ। ਜਿਸ ਵੇਲੇ ਉਹ ਪੰਜ ਘੁਮਿਆਰ ਬਰਾਦਰੀ ਵਿੱਚ ਜੋ ਹੁਣ ਜਮਾਂਦਾਰ ਕਿਸ਼ਨ ਸਿੰਘ ਸੀ, ਇਹ ਸਾਰਿਆਂ ਤੋਂ ਛੋਟਾ ਸੀ। ਇਸ ਨੂੰ ਝਲਕ ਦਿਖਾਈ ਸੀ ਪ੍ਰਮਾਤਮਾ ਨੇ। ਉਸ ਵੇਲੇ ਇਹਨੇ ਬੇਨਤੀ ਕਰ ਦਿੱਤੀ ਸੀ ਕਿ ਇਸ ਬ੍ਰਾਹਮਣ ਦਾ ਵਿਸ਼ਵਾਸ ਟੁੱਟ ਗਿਆ ਹੈ ਤੇਰੇ ਤੋਂ ਕਿ ਤੂੰ ਭਗਵਾਨ ਨਹੀਂ। ਇਹ 16 ਨੰਬਰ ਗ੍ਰੰਥ ਬੋਲਦਾ ਹੈ, ਅਕਾਲ ਪੁਰਖ ਨੇ ਆਵਾਜ਼ ਦਿੱਤੀ, ਜੇ ਇਹਦਾ ਵਿਸ਼ਵਾਸ ਟੁੱਟ ਗਿਆ ਹੈ, ਇਹਨੂੰ ਮੈਂ ਨੌ ਜਨਮ ਅੱਗੇ ਤੱਕ ਦਊਂਗਾ, ਨਾ ਇਹਦੇ ਘਰ ਨੌ ਜਨਮ ਔਲਾਦ ਹੋਵੇਗੀ। ਜਦ ਆਪਣਾ ਉਸ ਵੀਰ ਦਾ ਹੁਣ ਨਵਾਂ ਜਨਮ ਸੀ, ਮਾਸਟਰ ਤਾਰਾ ਸਿੰਘ ਚੰਬਲ ਦਾ। ਅਸੀਂ ਪਿੱਛੇ ਨਾ ਪੈ ਜਾਈਏ, ਹਾੜੇ ਕੱਢਦੇ ਰਹਿਣਾ ਉਹਦੇ ਚਰਨਾਂ ਤੇ ਕਿ ਪ੍ਰਮਾਤਮਾ ਵਿਸ਼ਵਾਸ ਸਾਡਾ ਬਣਾ ਕੇ ਰੱਖੀਂ, ਟੁੱਟ ਨਾ ਜਾਵੇ। ਗੱਲ ਚੱਲ ਰਹੀ ਸੀ ਕਿ ਇਹ ਪੋਹ ਦੇ ਮਹੀਨੇ ਨੂੰ ਮਾਣ ਮਿਲਿਆ, ਜਿਸ ਵੇਲੇ ਸੱਤ ਰੰਗ ਨਿਸ਼ਾਨ ਸਾਹਿਬ ਨੂੰ ਹੋਂਦ ਵਿੱਚ ਲਿਆਂਦਾ, ਘਰ ਘਰ ਝੁੱਲਣ ਦਾ ਹੁਕਮ ਦਿੱਤਾ। 13 ਪੋਹ ਨੂੰ ਇਹ ਸਾਰੀ ਪਹਿਲਾਂ ਬਣਤ ਬਣ ਗਈ। ਜਿਵੇਂ ਵੀਰ ਨੇ 10 ਪੋਹ ਦੀ ਗੱਲ ਕੀਤੀ ਹੈ ਕਿ 2021 ਬਿਕਰਮੀ 9 ਪੋਹ ਨੂੰ, 8 ਪੋਹ ਨੂੰ ਹੀ ਗੱਲ ਸ਼ੁਰੂ ਹੋ ਗਈ ਹਰ ਭਗਤ ਦਵਾਰ ਜੇਠੂਵਾਲ ਵਿੱਚ। ਜੋ ਲਾਂਗਰੀ ਬਖਸ਼ੀਸ਼ ਸਿੰਘ ਸੀ, ਉਹ ਪਿੰਡ ਕਾਦਰਾਬਾਦ ਤੋਂ ਰੋਜ਼ ਜੇਠੂਵਾਲ ਸਾਈਕਲ ਤੇ ਆਉਂਦਾ ਸੀ। ਉਸ ਦਿਨ ਉਹਨੇ ਸਾਈਕਲ ਕੱਥੂ ਨੰਗਲੋਂ ਮੋੜ ਕੇ ਵਾਇਆ ਮੱਲੂਵਾਲ ਭਾਜੀ ਆਤਮਾ ਸਿੰਘ ਨੂੰ ਨਾਲ ਲੈ ਕੇ ਜੇਠੂਵਾਲ ਪੁੱਜਿਆ। ਵਿਹਾਰ ਹੋਇਆ, ਜੋ ਇਹ ਹਰ ਭਗਤ ਦਵਾਰ ਦਾ ਮੇਨ ਦਰਵਾਜ਼ਾ ਹੈ, ਇਹਦੇ ਵਿੱਚ ਕਿ ਇਹ ਮੈਂ ਬਿਧ ਆਪ ਬਣਾਈ ਹੈ ਕਿ ਜਿਹੜਾ ਆਤਮਾ ਸਿੰਘ ਨੂੰ ਬਖਸ਼ੀਸ਼ ਸਿੰਘ ਨਾਲ ਲੈ ਕੇ ਆਇਆ ਹੈ, ਇਸ ਦੀ ਉਮਰ ਖਤਮ ਹੋ ਗਈ ਹੈ। ਪਰਮਾਤਮਾ ਨੇ ਕਿਰਪਾ ਕੀਤੀ ਕਿ ਜੇ ਸੱਚਖੰਡ ਵਿੱਚੋਂ ਆ ਕੇ ਬਾਪੂ ਪਾਲ ਸਿੰਘ ਨੂੰ ਮਾਣ ਦਿੱਤਾ ਤੇ ਨਾਲ ਆਤਮਾ ਸਿੰਘ, ਇਹ ਦੋਨੇ ਬੇਨਤੀ ਕਰਨ ਤੇ ਮੈਂ ਇਹਦੀ ਉਮਰ ਵਧਾ ਦੇਵਾਂ। ਮੁੱਢ ਬੰਨ੍ਹਣਾ ਸੀ ਵਿਹਾਰ ਦਾ, ਕਿਰਪਾ ਹੋ ਗਈ, ਉਹਦੀ ਉਮਰ ਵਧਾਈ ਗਈ। ਸੱਚਖੰਡ ਵਿੱਚੋਂ ਆ ਕੇ ਸਤਿਕਾਰਯੋਗ ਬਾਪੂ ਜੀ ਬਾਪੂ ਪਾਲ ਸਿੰਘ ਨੇ ਗਵਾਹੀ ਭਰੀ। ਉੱਥੇ ਵਿਹਾਰ ਹੋਇਆ, ਸਿੱਧੇ ਹਜੂਰ ਸ਼ਹਿਨਸ਼ਾਹ ਜੀ ਆਣ ਕੇ ਸਿੰਘਾਸਣ ਤੇ ਬੈਠ ਗਏ।
ਉਂਗਲ ਖੜ੍ਹੀ ਕਰਕੇ ਕਿਹਾ ਕਿ ਜਿਸ ਵੇਲੇ ਗੁਰੂ ਅਰਜਨ ਬੈਠਾ ਸੀ ਲੋਅ ਤੱਤੀ, ਇਹ ਸਾਰੀ ਕਹਾਣੀ ਪਰਮਾਤਮਾ ਨੇ ਪਰਦਾ ਚੁੱਕ ਦਿੱਤਾ ਕਿ ਉਸ ਵੇਲੇ ਸਾਹਿਬ ਗੁਰੂ ਅਰਜਨ ਪਾਤਸ਼ਾਹ ਦੇ ਨਾਲ ਕਿਹਦਾ ਕਿਹਦਾ ਤੇ ਕੀ ਕੀ ਇਕਰਾਰ ਹੋਇਆ ਸੀ। ਜਿਹੜੀ ਚੰਦੂ ਦੀ ਨੂੰਹ ਸੀ ਜਾਂ ਪਠਿਆਲਾ ਸੀ ਜਿਹੜਾ, ਉਹਨਾਂ ਦਾ ਵੇਰਵਾ ਕੱਢ ਕੇ ਰੱਖ ਦਿੱਤਾ ਪਰਮਾਤਮਾ ਨੇ ਕਿ ਜਿਸ ਵੇਲੇ ਗੁਰੂ ਅਰਜਨ ਤੱਤੀ ਲੋਅ ਤੇ ਬੈਠਾ ਸੀ, ਇਹਨਾਂ ਜੋ ਮੰਗ ਮੰਗੀ ਸੀ, ਜੇ ਮੈਂ ਗੱਲ ਦੱਸਣ ਡਹਿ ਪਿਆ ਟਾਈਮ ਬਹੁਤ ਹੋ ਜਾਏਗਾ। ਜੋ ਮੰਗ ਮੰਗੀ ਸੀ, ਉਹ ਕਿਹਦਾ ਕਰਕੇ ਤੂੰ ਤੱਤੀ ਲੋਅ ਤੇ ਬੈਠਾ ਹੈ, ਸਾਡਾ ਵੀ ਕੋਈ ਲੇਖ ਬਣਾ ਜਾ ਉਹਦੇ ਨਾਲ। ਪਰਮਾਤਮਾ ਨੇ ਵੀ ਉਸ ਦਿਨ ਉਂਗਲ ਖੜ੍ਹੀ ਕਰਕੇ ਕਿਹਾ ਕਿ ਸਾਹਿਬ ਗੁਰੂ ਅਰਜਨ ਪਾਤਸ਼ਾਹ ਨੇ ਕਿਹਾ ਸੀ, ਉਹ ਜਿਸ ਵੇਲੇ ਉਹ ਆਪ ਆਵੇ ਵਾਲੀ ਦੋ ਜਹਾਨ, ਉਹ ਤੁਹਾਡੀ 16 ਪੋਹ ਨੂੰ ਘਰ ਜਾ ਕੇ ਕਰੇ ਕਲਿਆਣ। ਦਿਨ ਵਾਰ ਦੱਸ ਦਿੱਤਾ ਕਿ ਉਹ 16 ਪੋਹ ਨੂੰ ਤੁਹਾਡੇ ਘਰ ਆਵੇਗਾ। ਪਰਮਾਤਮਾ ਨੇ ਕਿਰਪਾ ਕਰ ਦਿੱਤੀ, ਉਹ ਵਿੱਧ ਬਣਾ ਲਈ ਕਿ ਨਿਸ਼ਾਨ ਸਾਹਿਬ ਨੂੰ ਹੋਂਦ ਵਿੱਚ ਲਿਆਉਣਾ ਹੈ। 13 ਪੋਹ ਨੂੰ ਮਾਣ ਦੇ ਦਿੱਤਾ ਘਰ ਨੂੰ, ਲਾਂਗਰੀ ਬਖਸ਼ੀ ਸਿੰਘ ਜਿੱਥੋਂ ਸ਼ੁਰੂਆਤ ਕੀਤੀ ਸੀ। ਤੇ ਸੱਚਖੰਡ ਵਿੱਚੋਂ ਆਣ ਕੇ ਪੰਜਾਂ ਨੇ ਵਾਰੋ ਵਾਰੀ ਉਹ ਵਿਹਾਰ ਕੀਤਾ ਜਿਹੜੇ ਪੰਜ ਪ੍ਰਵਾਨ ਹੋਏ ਸੀ। 13 ਪੋਹ ਨੂੰ ਸੇਵਾ ਨਿਭਾਈ ਸਤਿਕਾਰਯੋਗ ਬਾਪੂ ਜੀ ਪਾਲ ਸਿੰਘ ਨੇ, ਆਣ ਕੇ ਨਿਸ਼ਾਨ ਸਾਹਿਬ ਸ਼ਬਦੀ ਧਾਰ 'ਚ ਚਲਾਇਆ। 14 ਪੋਹ ਨੂੰ ਘਰ ਨੂੰ ਮਾਣ ਮਿਲਿਆ। ਮਹਿੰਦਰ ਸਿੰਘ ਲੈਫਟੀਨੈਂਟ ਨਵੇਂ ਸ਼ਾਲੇ, ਗੁਰਦਾਸਪੁਰ ਚ ਉਹ ਵੀ ਪਿੰਡ ਪੈਂਦਾ ਹੈ। ਉਹਦੇ ਘਰ ਨੂੰ ਵੀ ਕਿਉਂ ਮਾਣ ਮਿਲਿਆ ਕਿ ਰਾਵੀ ਕੰਢੇ ਇਹ ਸਾਰਾ ਰਾਵੀ ਵੱਲ ਨੂੰ ਵਿਹਾਰ ਚੱਲਿਆ ਸੀ ਪਿੰਡ ਕਾਦਰਾਬਾਦ ਤੋਂ ਚੱਲ ਕੇ। ਜਿਸ ਵੇਲੇ 84 ਸਾਧੂਆਂ ਦੀ 88 ਦਿਨ ਲੱਗੀ ਸੀ ਮੰਡਲੀ ਰਾਵੀ ਕੰਢੇ, ਉਹਨਾਂ ਵਿੱਚ ਉਹ ਮਹਿੰਦਰ ਸਿੰਘ ਨਵੇਂ ਸ਼ਾਲੇ ਵਾਲਾ ਵੀ ਹਾਜ਼ਰ ਸੀ। ਉਸ ਨੇ ਬਾਲਮੀਕ ਨੂੰ ਕਿਹਾ ਸੀ, ਬਾਲਮੀਕ ਦੇ ਨਾਲ 83 ਸੀ, ਜਿਨ੍ਹਾਂ ਵਿੱਚ ਇੱਕ ਵਿਆਹੁੰਦਿਆਂ ਸਾਰ ਹੋਈ ਰੰਡੀ, ਉਸ ਨੇ ਵੀ ਆਣ ਕੇ ਹਾੜਾ ਕੱਢਿਆ ਬਾਲਮੀਕ ਅੱਗੇ, ਤੂੰ ਕਿਹੜੇ ਪਿਆਰ 'ਚ ਰੰਗਿਆ ਹੈ, ਮੈਨੂੰ ਵੀ ਉਹਦੀ ਗੱਲ ਦੱਸ ਜਾ। ਬਾਲਮੀਕ ਨੇ ਕਿਹਾ ਤੇਰੀ ਕਿਸਮਤ ਤਾਂ ਚੰਗੀ ਹੋਵੇਗੀ, ਉਹ ਤੂੰ ਬਣੇ ਭੀਲਣੀ। ਉਹ ਭੀਲਣੀ ਸੀ ਜਿਹੜੀ ਵਿਆਹੁੰਦਿਆਂ ਸਾਰ ਰੰਡੀ ਹੋ ਗਈ ਸੀ। ਉਸਨੇ ਕਿਹਾ ਸੀ, ਮੈਂ ਅੱਜ ਤੋਂ ਅੱਗੇ ਸ਼ਾਦੀ ਨਹੀਂ ਕਰਨੀ, ਮੈਨੂੰ ਉਹਦੇ ਲੜ ਲਾ ਦੇ ਜਿਹਦੇ ਹੁਕਮ 'ਚ ਤੁਸੀਂ ਚੱਲਦੇ ਫਿਰਦੇ ਹੋ। ਉਸ ਵੇਲੇ ਬਾਲਮੀਕ ਨੇ ਕਿਹਾ, 13 ਦੰਦਿਆਂ ਵਾਲੀ ਵਾਹਵੀਂ ਕੰਘੀ, ਉਹ ਤੇਰੇ ਤੇ ਫੇਰ ਆਣ ਕੇ ਕਿਰਪਾ ਕਰੇ। ਉਹ ਜਿਹੜਾ ਮਹਾਤਮ ਸੀ, ਜਿਹੜਾ ਮਹਿੰਦਰ ਸਿੰਘ ਨਵੇਂ ਛਾਲੇ ਵਾਲਾ ਸੀ, ਉਹ ਕਹਿੰਦਾ, ਮੈਨੂੰ ਵੀ ਕੁਛ ਦੱਸ ਦੇ, ਮੇਰੀ ਵੀ ਵਾਰੀ ਲੈ ਆ। ਉਹਦੇ ਨਾਲ ਵੀ ਇਕਰਾਰ ਹੋ ਗਿਆ। ਬਾਲਮੀਕ ਨੇ ਕਿਹਾ, ਜਿਸ ਵੇਲੇ ਉਹ ਆਪ ਆਇਆ ਮਾਤ ਲੋਕ ਤੇ, ਉਹ 14 ਪੋਹ ਨੂੰ ਤੇਰੇ ਘਰ ਆਵੇਗਾ। ਇਹ ਗੱਲ ਚੱਲ ਗਈ। ਉਹ ਪਹਿਲਾਂ 14 ਪੋਹ ਨੂੰ ਖਾ ਕੇ ਘਰੋਂ ਮਹਿਮਾਨੀ, ਅਗਲੀ ਗੱਲ ਫੇਰ ਰੱਖੀ। ਉਸ ਘਰ ਨੂੰ ਮਾਣ ਮਿਲਿਆ, ਸੇਵਾ ਨਿਭਾਈ ਸ਼ਬਦ ਸ਼ਹੀਦ ਵੀਰ ਜਗਦੀਸ਼ ਸਿੰਘ ਨੇ। 15 ਪੋਹ ਨੂੰ ਘਰ ਨੂੰ ਮਾਣ ਮਿਲਿਆ, ਪਿੰਡ ਚੇਬੇ ਉਜਾਗਰ ਸਿੰਘ ਜਿਹੜਾ ਪਠਿਆਲਾ ਸੀ, ਸਾਹਿਬ ਗੁਰੂ ਅਰਜਨ ਪਾਤਸ਼ਾਹ ਥੱਲੇ ਜਿਹਨੇ ਅੱਗ ਡਾਹੀ ਸੀ, ਉਹਨੇ ਵੀ ਮੰਗ ਮੰਗੀ ਸੀ। ਗੁਰੂ ਅਰਜਨ ਪਾਤਸ਼ਾਹ ਨੇ ਉਹਦੇ ਨਾਲ ਵੀ ਇਕਰਾਰ ਕੀਤਾ ਸੀ ਕਿ ਉਹ 15 ਪੋਹ ਨੂੰ ਤੇਰੇ ਘਰ ਆਵੇਗਾ, ਜਿਹੜਾ ਦੁਨੀਆ ਦਾ ਮਾਲਕ ਹੈ। ਉਸ ਘਰ ਨੂੰ ਮਾਣ ਦਿੱਤਾ ਕਿ ਮੈਂ ਲੈਣੇ ਦੇਣੇ ਦੇਣ ਵਾਸਤੇ ਆ ਗਿਆ ਹਾਂ। ਉਹਨੇ ਮੰਗ ਮੰਗ ਲਈ ਪਠਿਆਲੇ ਨੇ, ਉਹ ਮੈਂ ਉਹਨੂੰ ਕਿਵੇਂ ਲੱਭਦਾ ਫਿਰਾਂਗਾ, ਜਿਵੇਂ ਉਹ ਸੀਤਾ ਦੇ ਨਾਲ ਰਾਮ ਜੰਗਲਾਂ ਵਿੱਚ ਫਿਰਿਆ, ਜਿਵੇਂ ਰੁਕਮਣੀ ਪਿੱਛੇ ਕਾਹਨ ਲੜਿਆ, ਉਹ ਮੈਂ ਤਾਂ ਮੰਨਾਂ ਜੇ ਕਮਲੇ ਰਮਲੇ ਨੂੰ ਭਗਵਾਨ ਆਪ ਲੱਭਦਾ ਫਿਰੇ। ਇਹ ਉਸ ਦੇ ਵੀ ਲੈਣੇ ਦੇਣੇ ਪੂਰੇ ਕੀਤੇ ਪਰਮਾਤਮਾ ਨੇ 15 ਪੋਹ ਨੂੰ ਘਰ ਜਾ ਕੇ। 16 ਪੋਹ ਨੂੰ ਇਹ ਸਾਰਾ ਵਿਹਾਰ ਪਿੰਡ ਬਾਬੂਪੁਰ ਦਲੀਪ ਸਿੰਘ ਦੇ ਘਰ ਨੂੰ ਮਾਣ ਦੇ ਕੇ ਪ੍ਰਮਾਤਮਾ ਨੇ ਸਾਹਿਬ ਗੁਰੂ ਅਰਜਨ ਪਾਤਸ਼ਾਹ ਵਾਲਾ 16 ਪੋਹ ਦਾ ਇਕਰਾਰ ਪੂਰਾ ਕੀਤਾ। 15 ਪੋਹ ਨੂੰ ਸ਼ਬਦ ਸ਼ਹੀਦ ਵੀਰ ਮਨਜੀਤ ਸਿੰਘ ਨੇ ਸੱਚਖੰਡ ਵਿੱਚੋਂ ਆ ਕੇ ਸੱਤ ਰੰਗ ਨਿਸ਼ਾਨ ਸਾਹਿਬ ਝੁਲਾਇਆ। ਸਿਰਫ 2 ਮਿੰਟ। 16 ਪੋਹ ਨੂੰ ਘਰ ਨੂੰ ਮਾਣ ਮਿਲਿਆ ਦਲੀਪ ਸਿੰਘ ਬਾਬੂਪੁਰ, ਉੱਥੇ ਸੇਵਾ ਨਿਭਾਈ ਸਵਰਨ ਸਿੰਘ ਜੀ ਕਲਸੀਆਂ ਵਾਲਿਆਂ ਨੇ ਸੱਚਖੰਡ ਵਿੱਚੋਂ ਆ ਕੇ। 17 ਪੋਹ ਨੂੰ ਘਰ ਨੂੰ ਮਾਣ ਮਿਲਿਆ ਪਿੰਡ ਭਲਾਈਪੁਰ, ਡਾਕਟਰ ਪਾਲ ਸਿੰਘ, ਜਿਸ ਦੀ ਧਾਰ ਬਾਲਮੀਕ ਦੀ ਸੀ, ਜਿਹਦੇ ਨਾਲ ਇਹ ਸਾਰੇ ਇਕਰਾਰ ਹੋਏ ਸੀ।
ਉਹਦੇ ਘਰ ਜਾ ਕੇ ਇਹ ਵੇਰਵਾ ਪ੍ਰਮਾਤਮਾ ਨੇ ਕੱਢਿਆ। ਉਹ ਜਿੱਥੇ 21 ਸਾਲ ਬੈਠਾ ਰਿਹਾ ਵਿੱਚ ਮਸਾਣਾ ਬਾਲਮੀਕ, ਉਸ ਸਮੇਂ ਫੋਲਦਾ ਰਿਹਾ ਘਟਾ, ਹੱਥਾਂ ਨਾਲ ਉਡਾਈ ਆ, ਉਸ ਜਗ੍ਹਾ ਤੇ ਪ੍ਰਭੂ ਦਾ ਸਿੰਘਾਸਣ ਡਿੱਠਾ। ਜਿੱਥੇ 21 ਸਾਲ ਉਹ ਘਟਾ ਫੋਲਦਾ ਰਿਹਾ, ਉਸ ਥਾਂ ਤੇ ਹਜ਼ੂਰ ਸ਼ਹਿਨਸ਼ਾਹ ਦਾ ਸੱਤ ਰੰਗ ਨਿਸ਼ਾਨ ਸਾਹਿਬ ਸਿੰਘਾਸਣ ਦੇ ਨਾਲ ਝੁੱਲਿਆ। ਉੱਪਰ ਹਜ਼ੂਰ ਸ਼ਹਿਨਸ਼ਾਹ ਜੀ ਬੈਠ ਕੇ ਉਹ ਸਾਰੀ ਲੈਣੇ ਦੇਣੇ ਦਿੱਤੇ ਤੇ ਰਵਿਦਾਸ ਨੇ ਵੀ ਹਾੜਾ ਕੱਢਿਆ, ਉਹ ਜਿਸ ਨੇ ਪ੍ਰਮਾਤਮਾ ਦਾ ਦਰਸ਼ਨ ਕਰਨਾ ਅੱਖੀਂ, ਅੱਜ ਚੱਲ ਕੇ ਆਜੋ ਸਾਖਿਆਤ ਕਰ। ਧੰਨਾ ਭਗਤ ਰੋਇਆ ਕੁਰਲਾਇਆ, ਉਹ ਜਿਹੜਾ ਮੈਨੂੰ ਮਿਲਿਆ ਵਿੱਚੋਂ ਪੱਥਰ ਵੱਟੇ, ਅੱਜ ਮੋਢਿਆਂ ਉੱਤੇ ਚੁੱਕ ਕੇ ਰਾਵੀ ਪਾਰ ਦਿੱਤਾ ਲੰਘਾਈ ਆ। ਇਹ ਬੇੜੀ ਦੇ ਵਿੱਚ ਹਜ਼ੂਰ ਸ਼ਹਿਨਸ਼ਾਹ ਨੇ ਆਤਮਾ ਸਿੰਘ ਨੂੰ ਮੋਢੇ ਤੇ ਚੁੱਕ ਲਿਆ ਸੀ। ਉਸਨੇ ਕਿਹਾ, ਜਿਹੜਾ ਮੈਨੂੰ ਪੱਥਰ ਚੋਂ ਮਿਲਿਆ ਸੀ, ਜਿਹਨੂੰ ਸੰਸਾਰ ਨਿਰਗੁਣ ਕਹਿੰਦਾ ਸੀ, ਅੱਜ ਉਸਨੇ ਮੈਨੂੰ ਮੋਢਿਆਂ ਤੇ ਚੁੱਕ ਕੇ ਸਾਰਾ ਵਿਹਾਰ ਦਿਖਾ ਦਿੱਤਾ। ਇਹ 18 ਨੰਬਰ ਗ੍ਰੰਥ ਬੋਲਦਾ ਹੈ ਸਾਰੀ। ਇੱਥੇ ਹੀ ਮੈਂ ਹਜ਼ੂਰ ਸ਼ਹਿਨਸ਼ਾਹ ਤੋਂ, ਸਰਬਹਾਰ ਸੰਗਤ ਤੋਂ ਮਾਫੀ ਮੰਗਦਾ ਹਾਂ ਕਿ ਇਹ ਵਿਹਾਰ ਤੇ ਬਹੁਤ ਲੰਬੇ ਹਨ। ਮੈਂ ਥੋੜਾ ਸ਼ਾਰਟਕਟ ਵਿੱਚੋਂ ਵਿੱਚੋਂ ਦੱਸਿਆ ਕਿ ਕੋਈ ਅੱਖਰ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬਹਾਰ ਸੰਗਤ ਵੀ ਮਾਫ ਕਰੇ। ਸਾਰਿਆਂ ਸਬਦੀ ਜੈਕਾਰੇ ਦਾ ਸਾਥ ਦੇਣਾ ਹੈ, ਜੋ ਪ੍ਰਮਾਤਮਾ ਨੇ ਕਿਰਪਾ ਕਰਕੇ ਇਹ ਸਾਰਾ ਵਿਹਾਰ ਪੋਹ ਦੇ ਮਹੀਨੇ ਦਾ ਸੰਸਾਰ 994 ਚੌਂਕੜੀ ਯੁੱਗ ਦਾ ਇਕਰਾਰ ਕਰ ਲਿਆ ਕਿ ਮੈਂ ਫਿਰ 994 ਚੌਂਕੜੀ ਯੁੱਗ ਬਾਅਦ ਇਹੋ ਜਿਹਾ ਵਿਹਾਰ ਕਰੂੰਗਾ ਜਿਹੜਾ 26 ਪੋਹ ਨੂੰ ਕੀਤਾ ਸੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।